ਆਹ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਤੁਸੀਂ ਨਾਲੀ ਦੇਖ ਕੇ ਹਟੇ ਹੋ, ਇਹ ਪਾਣੀ ਦਾ ਰੌਲਾ ਸਾਰਾ ਇੱਥੇ, ਹੋਰ ਕੋਈ ਰੌਲਾ ਨਹੀਂ, ਕੋਈ ਸਿਸਟਮ ਨਹੀਂ, ਨਾ ਕਿਸੇ ਦੇ ਕੋਈ ਜਾਤੀਵਾਦ ਜਿਹੜਾ ਰੌਲਾ ਕਲੇਸ਼ ਕੁੱਤ ਪਾਉਣ ਆਇਆ। ਅੱਜ ਤੜਕੇ ਦਾ ਮਾਹੌਲ ਜਿਹੜਾ ਨਾ ਸਿਰਜਿਆ ਗਿਆ ਇੱਕ ਨੈਰੇਟਿਵ, ਉਹ ਇੱਕ ਬੰਦੇ ਦੀ ਸਿਰਫ ਮਾਨਸਿਕਤਾ ਹਲਕੀ ਹੋਣ ਕਰਕੇ ਸਿਰਜਿਆ ਗਿਆ ਮਾਹੌਲ ਹੈ ਇਹ।
ਜੱਟਾਂ ਤੇ ਜਿਹੜੇ ਜੱਟ ਨੇ ਉਹ SC ਨੂੰ ਸਰਪੰਚ ਹੀ ਨਹੀਂ ਕਰਨ ਦੇ ਰਹੇ, ਇਹ ਰੌਲਾ ਮੁੱਕ।
ਨਹੀਂ ਬਾਈ ਜੀ, ਇਹ ਮੁੱਦਾ ਨਹੀਂਗਾ, ਇਹ ਮੁੱਦਾ ਨਹੀਂਗਾ, ਇਹ ਤਾਂ ਗੱਲ ਬਣਾਈ ਜਾ ਰਹੀ ਹੈ। ਅਸੀਂ SC ਹਾਂ, ਅਸੀਂ ਇਹਨਾਂ ਤੋਂ ਬਚਪਨ ਤੋਂ ਇਹ ਲੋਕਾਂ 'ਚ ਰਹਿ ਰਹੇ ਹਾਂ। ਜ਼ਿਮੀਂਦਾਰਾਂ ਨੇ ਤਾਂ ਵੋਟਾਂ ਪਾਈਆਂ ਨੂੰ, ਵਿਹੜੇ 'ਚ 200-250 ਵੋਟ ਪਈ ਹੈ, ਜ਼ਿਮੀਂਦਾਰਾਂ ਦੀ ਵੋਟ ਪਈ ਹੈ, ਜਾਤੀਵਾਦ ਦਾ ਕਿੱਥੇ ਰੌਲਾ ਆ ਗਿਆ ਜੀ ਇਹ? ਮਾਂ ਪਿਓ ਇਹਦਾ ਕੁੜੀ ਕੋਲੇ ਬੈਠਾ ਜੀ, ਉਹਨੂੰ ਕੱਢਤਾ ਜੀ, ਕੱਢੇ ਵੇ, ਕੱਢੇ ਵੇ, ਬਲਾਤਕਾਰ ਦਾ ਕੇਸ ਪਵਾ ਕੇ ਕੱਢੇ ਵੇ। ਹਾਂ, ਸਾਡੇ ਤੇ ਵੀ ਝੂਠੇ ਐਲੀਗੇਸ਼ਨ ਲਾਉਂਦਾ।
ਜਿਹੜੇ ਬੰਦੇ ਦੀ ਆਪਦੇ ਘਰੇ ਖੁਦ ਆਪਦੇ ਮਾਂ ਪਿਓ ਨਾਲ ਇਹ ਐਲੀਗੇਸ਼ਨ ਲਾ ਕੇ ਬੰਦਾ ਉਹਨਾਂ ਨੂੰ ਘਰੋਂ ਕੱਢ ਸਕਦਾ ਵੀ ਮੇਰੇ ਮਾਂ ਪਿਓ ਮੇਰੇ ਘਰ ਵਾਲੇ ਨਾਲ ਮਾੜਾ ਵਿਵਹਾਰ ਕਰਦੇ ਜਾਂ ਮੇਰਾ ਫਾਦਰ ਉੱਤੇ ਗਲਤ ਨਿਗਾਹ ਰੱਖਦਾ, ਆਪਦੇ ਸਕੇ ਸੰਬੰਧੀ ਸਕੇ ਚਾਚੇ ਤਾਇਆ ਨਾਲ ਉਹ ਬੰਦੇ ਨੇ ਦੁਖੀ ਕਰ ਰੱਖਿਆ ਉਹਨਾਂ ਨੂੰ, ਉਹਨਾਂ ਨੇ ਪਰਚੇ ਕਰਵਾਈ ਬੈਠਾ ਵੀ ਸਾਡੇ ਪਿੰਡ ਦੀ ਕਿਸਮਤ ਮਾੜੀ ਹੈ ਵੀ ਸਾਨੂੰ ਇਹੋ ਜਿਹਾ ਬੰਦਾ ਸਾਡੇ ਮੋਹਤਬਾਰ ਚੁਣਿਆ ਗਿਆ ਸਾਥੋਂ। ਸਰਪੰਚ ਜੇ ਅਸਲ ਮਾਇਨੇ ਦੇ ਵਿੱਚ ਤਾਂ ਦੇਖੀ, ਸਰਪੰਚ ਤਾਂ ਲੇਡੀਜ਼ ਨੇ, ਉਹਨਾਂ ਦੇ ਵਾਈਫ, ਉਹਨਾਂ ਦਾ ਮੈਂ ਨਾਂ ਨਹੀਂ ਜਾਣਦਾ, ਪਰ ਇਸ ਟਾਈਮ ਕਮਾਂਡ ਕਰ ਰਿਹਾ ਕੁਲਦੀਪ ਸਿੰਘ। ਅਸੀਂ ਨਹੀਂ ਵੋਟ ਪਾਈ, ਸਾਨੂੰ ਨਹੀਂ ਪਸੰਦ, ਅਸੀਂ ਨਹੀਂ ਵੋਟ ਪਾਈ, ਸਾਨੂੰ ਤਾਂ ਪਸੰਦ ਨਹੀਂ, ਸਾਡੇ ਗੁਆਂਢੀ ਹੈ ਬੰਦਾ ਜਿਹੜਾ ਉਹਦੇ ਮਾਂ ਪਿਓ ਨੂੰ ਘਰੋਂ ਗਰੀ ਬੇਟਾ ਸਾਡਾ ਕੀ ਲੱਗਦਾ।
ਤੁਹਾਨੂੰ ਲੱਗਦਾ ਕਿ ਜਿਹੜਾ ਸਾਰਾ ਕੁਝ ਇਹ ਹੋਇਆ ਤਾਂ ਹੋਇਆ, ਤੁਸੀਂ ਵੋਟ ਨਹੀਂ ਪਾਈ?
ਬਿਲਕੁਲ ਇਹੀ ਰੰਜਿਸ਼ ਹੈ, ਤਾਂ ਹੀ ਬਦਨਾਮ ਕਰ ਰਹੇ ਨੇ ਬੰਦੇ, ਹੋਰ ਇਹ ਚ ਨੈਰੇਟਿਵ ਕੀ ਹੈ ਉਹਨਾਂ ਦਾ?
ਇੱਕ ਪਾਸੇ ਉਹ ਇਹ ਵੀ ਬਣਾਇਆ ਜਾ ਰਿਹਾ ਕਿ ਇੱਕ ਪਾਸੇ SC ਨੇ, ਇੱਕ ਪਾਸੇ ਜੱਟ ਨੇ, ਇਹਨਾਂ ਦਾ ਰੌਲਾ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਜੀ।
ਸਾਨੂੰ ਤਾਂ ਸਾਲ ਭਰ ਹੋਦਾ ਠੱਠ ਕਰੀ ਜਾਂਦਾ, ਅਸੀਂ ਤਾਂ ਡਰਦੇ ਜੀ ਬੋਲਦੇ ਨਹੀਂ।
ਉਹਦੇ ਪਰਿਵਾਰ ਦੇ ਵਿੱਚੋਂ?
ਹਾਂਜੀ, ਪਰਿਵਾਰ ਹੈ, ਚਾਚੇ ਤਾਏ ਆ ਅਸੀਂ ਜੀ, ਸਕਾ ਚਾਚਾ ਜੀ। ਮੰਡੀਰ ਇਕੱਠੀ ਕਰ ਲੈਂਦਾ, ਸਾਨੂੰ ਬਹੁਤ ਇਹ ਡਰਾਉਂਦਾ ਗਾ। ਅਸੀਂ ਤਾਂ ਡਰਦੇ ਘਰੇ ਬੁੜੀਆਂ ਹੁੰਦੀਆਂ ਕੱਲੀਆਂ, ਤੇ ਇੱਥੇ 12 ਚ ਖਲਿਆਰ ਲੈਂਦਾ ਲਵਾ ਲਵਾ ਕੇ ਚਿੱਟਾ, ਇਹ ਨਸ਼ਾ ਕਰਾ ਕਰਾ ਕੇ, ਤੇ ਸਾਨੂੰ ਬਹੁਤ ਹੈਰਾਨ ਸਾਨੂੰ ਵੀ ਕਰੀ ਖੜਾ ਗਾ।
ਸਰਪੰਚ ਕੌਣ ਆ?
ਸਰਪੰਚ ਦੇ ਘਰ ਵਾਲੀ ਅਮਨਦੀਪ ਕੌਰ ਜੀ। ਹਾਂ, ਇਹ ਤਾਂ ਉਹੀ ਗੁੰਡਾ ਬਣਿਆ ਹੋਇਆ ਜੀ, ਕਹਿੰਦਾ ਮੈਂ ਕਰੂੰਗਾ ਸਰਪੰਚੀ, ਮੈਂ ਕਰੂੰਗਾ ਜੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਇੱਕ ਵੀਡੀਓ ਤੁਸੀਂ ਸਾਡੇ ਚੈਨਲ ਉੱਤੇ ਦੇਖੀ ਹੈ ਪਿੰਡ ਚੰਦਭਾਨ ਦੀ। ਚੰਦਭਾਨ ਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ ਹੈ, ਜਿਹੜੀ ਪੁਲਿਸ ਤੇ ਕੁਝ ਲੋਕਾਂ ਦੀ ਜਿਹੜੀ ਲੜਾਈ ਹੋਈ ਹੈ, ਉਹ ਸਾਰੀ ਤੁਹਾਨੂੰ ਦਿਖਾਈ ਹੈ। ਪਰ ਬੜੇ ਲੋਕਾਂ ਨੂੰ ਉਸ ਮਾਮਲੇ ਦਾ ਨਹੀਂ ਪਤਾ ਕਿ ਉਹ ਮਾਮਲਾ ਪੂਰਾ ਹੈ ਕੀ ਆ, ਕੀ ਕਾਰਨ ਹੈ ਜਿਹੜਾ ਚੰਦਭਾਨ ਦੇ ਵਿੱਚ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਕਿਉਂ ਡਲੇ ਚੱਲੇ, ਸਾਰਾ ਕੁਝ ਹੋਇਆ, ਲੜਾਈ ਹੋਈ, ਜਿਹੜੇ ਕਈ ਲੋਕ ਜ਼ਖਮੀ ਹੋਏ, ਕਈ ਪੁਲਿਸ ਵਾਲੇ ਜ਼ਖਮੀ ਹੋਏ। ਤਾਂ ਪੂਰਾ ਮਾਮਲਾ ਕੀ ਹੈ, ਪਿੰਡ ਦੇ ਲੋਕਾਂ ਤੋਂ ਪੁੱਛਦੇ ਹਾਂ ਕਿ ਅਸਲ ਦੇ ਵਿੱਚ ਉਹ ਕਾਰਨ ਕੀ ਬਣਿਆ, ਸਾਰਾ ਮਾਮਲਾ ਹੈ ਕੀ। ਤਾਂ ਲੋਕ ਆਸੇ-ਪਾਸੇ ਖੜੇ ਨੇ, ਪਿੰਡ ਦੇ ਵਿੱਚ ਪਹੁੰਚੇ ਆ। ਬਾਈ, ਸਭ ਤੋਂ ਪਹਿਲਾਂ ਜਿਹੜਾ ਕੁਝ ਅੱਜ ਤੁਹਾਡੇ ਪਿੰਡ ਹੋਇਆ ਉਹਦਾ ਕਾਰਨ ਕੀ ਹੈ, ਸ਼ੁਰੂਆਤ ਕਿੱਥੋਂ ਦੀ, ਕੀ ਗੱਲ ਸੀ ਸਾਰੀ ਉਹ?
ਬਾਈ ਜੀ, ਆਹ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਤੁਸੀਂ ਨਾਲੀ ਦੇਖ ਕੇ ਹਟੇ ਹੋ, ਇਹ ਪਾਣੀ ਦਾ ਰੌਲਾ ਸਾਰਾ ਇੱਥੇ, ਹੋਰ ਕੋਈ ਰੌਲਾ ਨਹੀਂ, ਕੋਈ ਸਿਸਟਮ ਨਹੀਂ, ਨਾ ਕਿਸੇ ਦੇ ਕੋਈ ਜਾਤੀਵਾਦ ਜਿਹੜਾ ਰੌਲਾ ਕਲੇਸ਼ ਕੁੱਤ ਪਾਉਣ ਆਇਆ।
ਠੀਕ ਹੈ,
ਅੱਜ ਤੜਕੇ ਦਾ ਮਾਹੌਲ ਜਿਹੜਾ ਸਿਰਜਿਆ ਗਿਆ ਇੱਕ ਨੈਰੇਟਿਵ, ਉਹ ਇੱਕ ਬੰਦੇ ਦੀ ਸਿਰਫ ਮਾਨਸਿਕਤਾ ਹਲਕੀ ਹੋਣ ਕਰਕੇ ਸਿਰਜਿਆ ਗਿਆ ਮਾਹੌਲ ਹੈ ਇਹ। ਨਾ ਇਹਦੇ 'ਚ ਕਿਸੇ ਦਾ ਕੋਈ ਦਬਾਅ ਕਿਸੇ ਤੇ, ਨਾ ਕਿਸੇ ਦਾ ਕੋਈ ਪ੍ਰੈਸ਼ਰ ਹੈ। ਇੱਕ ਮਾਨਸਿਕਤਾ ਛੋਟੀ, ਇੱਕ ਰੰਜਿਸ਼, ਜਿਹੜੇ ਬੰਦੇ ਦੀ, ਮੈਂ ਸੌਰੀ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਜਿਹੜੇ ਬੰਦੇ ਦੀ ਆਪਦੇ ਘਰੇ ਖੁਦ ਆਪਦੇ ਮਾਂ ਪਿਓ ਨਾਲ ਇਹ ਐਲੀਗੇਸ਼ਨ ਲਾ ਕੇ ਬੰਦਾ ਉਹਨਾਂ ਨੂੰ ਘਰੋਂ ਕੱਢ ਸਕਦਾ ਵੀ ਮੇਰੇ ਮਾਂ ਪਿਓ ਮੇਰੇ ਘਰ ਵਾਲੇ ਨਾਲ ਮਾੜਾ ਵਿਵਹਾਰ ਕਰਦੇ ਜਾਂ ਮੇਰਾ ਫਾਦਰ ਉੱਤੇ ਗਲਤ ਨਿਗਾਹ ਰੱਖਦਾ, ਇਹ ਐਲੀਗੇਸ਼ਨ ਦਾ ਬੰਦਾ ਘਰੋਂ ਆਪਦੇ ਮਾਂ ਪਿਓ ਨੂੰ ਕੱਢ ਸਕਦਾ, ਆਪਦੇ ਸਕੇ ਸੰਬੰਧੀ ਸਕੇ ਚਾਚੇ ਤਾਇਆ ਨਾਲ ਉਹ ਬੰਦੇ ਨੇ ਦੁਖੀ ਕਰ ਰੱਖਿਆ ਉਹਨਾਂ ਨੂੰ, ਉਹਨਾਂ ਨੇ ਪਰਚੇ ਕਰਵਾਈ ਬੈਠਾ ਹੈ। ਇਹ ਬੰਦੇ ਦੀ ਸਾਡੇ ਪਿੰਡ ਦੀ ਥੋੜ੍ਹੀ ਜਿਹੀ ਇੱਕ ਇਹ ਹੋ ਸਕਦਾ ਵੀ ਅਸੀਂ ਕਹਿ ਸਕਦੇ ਹਾਂ ਵੀ ਸਾਡੇ ਪਿੰਡ ਦੀ ਕਿਸਮਤ ਮਾੜੀ ਹੈ ਵੀ ਸਾਨੂੰ ਇਹੋ ਜਿਹਾ ਬੰਦਾ ਸਾਡੇ ਮੋਹਤਬਾਰ ਚੁਣਿਆ ਗਿਆ ਸਾਥੋਂ।
ਠੀਕ ਹੈ। ਤੇ ਸਰਪੰਚ ਕੌਣ ਆ? ਸਰਪੰਚ ਵਿਅਕਤੀ ਕਿ ਕੀ ਹੋਰ ਹੈ?
ਸਰਪੰਚ ਜੇ ਅਸਲ ਮਾਇਨੇ ਦੇ ਵਿੱਚ ਤਾਂ ਦੇਖੀ ਸਰਪੰਚ ਤਾਂ ਲੇਡੀਜ਼ ਨੇ, ਉਹਨਾਂ ਦੇ ਵਾਈਫ, ਉਹਨਾਂ ਦਾ ਮੈਂ ਨਾਂ ਨਹੀਂ ਜਾਣਦਾ, ਪਰ ਇਸ ਟਾਈਮ ਕਮਾਂਡ ਕਰ ਰਿਹਾ ਕੁਲਦੀਪ ਸਿੰਘ, ਉਹਦਾ ਹਸਬੈਂਡ, ਉਹ ਕਰ ਰਿਹਾ ਕਮਾਂਡ ਖੁਦ ਨਿੱਜੀ ਰੰਜਿਸ਼ਾਂ ਤੌਰ ਤੇ ਆਪਦੇ ਵੀ ਕਿਸੇ ਬੰਦੇ ਨੇ ਮੈਨੂੰ ਪਰਸਨਲੀ ਹੈਲਪ ਨਹੀਂ ਕੀਤੀ, ਅਸੀਂ ਨਹੀਂ ਵੋਟ ਪਾਈ, ਅਸੀਂ ਸਾਨੂੰ ਨਹੀਂ ਪਸੰਦ, ਅਸੀਂ ਨਹੀਂ ਵੋਟ ਪਾਈ, ਸਾਨੂੰ ਤਾਂ ਪਸੰਦ ਨਹੀਂ, ਸਾਡੇ ਗੁਆਂਢੀ ਹੈ ਬੰਦਾ ਜਿਹੜਾ ਆਪਦੇ ਮਾਂ ਪਿਓ ਨੂੰ ਘਰੋਂ ਗਰੀ ਬੇਟਾ ਸਾਡਾ ਕੀ ਲੱਗਦਾ।
ਠੀਕ ਹੈ, ਹਾਂ, ਇਹ ਤੁਹਾਨੂੰ ਲੱਗਦਾ ਕਿ ਜਿਹੜਾ ਸਾਰਾ ਕੁਝ ਇਹ ਹੋਇਆ ਤਾਂ ਹੋਇਆ, ਤੁਸੀਂ ਵੋਟ ਨਹੀਂ ਪਾਈ ਉਹਨੂੰ?
ਬਿਲਕੁਲ ਇਹੀ ਰੰਜਿਸ਼ ਹੈ, ਤਾਂ ਹੀ ਬਦਨਾਮ ਕਰ ਰਹੇ ਨੇ ਬੰਦੇ। ਹੋਰ ਇਹ 'ਚ ਨੈਰੇਟਿਵ ਕੀ ਹੈ ਉਹਨਾਂ ਦਾ? ਸਵੇਰ ਦੇ ਉਸ ਚੀਜ਼ ਨੂੰ ਇਕੱਲੇ ਪਾਣੀ ਦੇ ਰੌਲੇ ਨੂੰ ਲੈ ਕੇ ਇਹ ਬੰਦੇ ਉਦੋਂ ਬਾਅਦ 'ਚੋਂ ਜਿਹੜੇ ਬੰਦੇ ਵਿਚਾਰੇ ਆਪਣੇ ਗਰੀਬ ਲੋਕ ਸੀਗੇ, ਉਹਨਾਂ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਭੜਕਾਇਆ, ਉਹਨਾਂ ਦੇ ਮਨ 'ਚ ਸਿਰਜੀ ਚੀਜ਼ ਵੀ ਇਹ ਇੱਕ ਆਪਾਂ ਜਾਤੀਵਾਦ ਦੇ ਪੱਖ 'ਚ ਲੈ ਕੇ ਗਏ, ਜਾਤੀਵਾਦ ਦਾ ਨੈਰੇਟਿਵ ਤੜਕੇ ਦਾ ਸਰਜ ਕੇ ਇਹ ਬੰਦੇ ਉਦੋਂ ਬਾਅਦ 'ਚ ਇਹਨਾਂ ਬੰਦਿਆਂ ਨੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਮਨਾਇਆ ਇਹਨਾਂ ਨੂੰ, ਧਰਨਾ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਧਰਨਾ ਨਹੀਂ ਹਟਾਇਆ।
ਠੀਕ ਹੈ,
ਜਦੋਂ ਪੁਲਿਸ ਵਾਲੇ ਉਦੋਂ ਬਾਅਦ 'ਚ ਇਹਨੇ ਪੁਲਿਸ ਪ੍ਰਸ਼ਾਸਨ 'ਤੇ ਵੀ ਹਮਲਾ ਕਰਤਾ। ਉਸ ਟਾਈਮ ਤੱਕ ਇਹ ਸਾਡੇ ਘਰ ਤੱਕ ਆ ਗਏ ਸੀ। ਉਦੋਂ ਬਾਅਦ ਸਾਡੇ ਘਰਾਂ ਦੇ ਸ਼ੀਸ਼ੇ ਵੀ ਤੋੜੇ ਇਹਨਾਂ ਨੇ, ਸਾਡੇ ਪਥਰਾਵ ਕੀਤਾ।
ਮਤਲਬ ਤੁਹਾਨੂੰ ਲੱਗਦਾ ਕਿ ਇਹ ਬਣਾਇਆ ਜਾ ਰਿਹਾ ਕਿ ਇੱਕ ਪਾਸੇ ਐਸਸੀ ਨੇ ਇੱਕ ਪਾਸੇ ਜੱਟ ਨੇ, ਆ ਕੁਝ ਬਣਾਇਆ?
ਬਿਲਕੁਲ ਇਹੀ ਸਿਰਜਿਆ ਜਾ ਰਿਹਾ, ਨੈਰੇਟਿਵ ਹੀ ਇਹ ਸਿਰਜਿਆ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਇਹ ਗੱਲ। ਇਹ ਗੁੰਡਾਗਰਦੀ ਨਾਲ ਸਰਪੰਚੀ ਕਰਦਾ ਏ। ਇਹ ਸਰਪੰਚ ਨਹੀਂ, ਇਹਦੇ ਘਰ ਵਾਲੀ ਸਰਪੰਚ ਆ।
ਠੀਕ ਹੈ,
ਇਹ ਆਪ ਮੂੰਹ ਆ ਪੱਤਰਕਾਰ ਸੀ ਬਿਲਕੁਲ। ਇਹ ਹੁਣ ਚਿੱਟਾ ਦਾ ਕੰਮ ਕਰਨ ਲੱਗ ਪਿਆ, ਗੁੰਡਾਗਰਦੀ। ਮੇਰੇ ਦੇਖਣ 'ਚ ਇਹਨੇ ਇੱਕ ਸਾਡੇ ਘਰ ਦੇ ਪਿੰਡ ਦੀ ਕੁੜੀ ਸੀ, ਉਹਨੂੰ ਮੁੰਡੇ ਨੇ ਨਾ ਐ ਹੱਥ ਫੜ ਬਾਂਹ ਫੜ ਕੇ ਖਲਿਆਰ ਲਿਆ, ਉਹ ਕੁੜੀ ਖੜ ਗਈ ਤੇ ਉਹ ਇਹ ਕੋਲੇ ਖੜਾ ਸੀ। ਮੈਂ ਉਹਦੇ ਦੇਖਿਆ, ਮੈਂ ਕਿਹਾ ਇਹ ਪਿੰਡ 'ਚ ਆਪਣੇ ਗੰਦ ਪਾਊਗਾ ਇਹ ਬੰਦਾ ਨਾ ਆਪਣੇ।
ਠੀਕ ਹੈ। ਤੇ ਬਾਪੂ ਜਿਹੜਾ ਅੱਜ ਮੰਨ ਲਓ ਸਾਰਾ ਰੌਲਾ ਪਿਆ, ਸਾਰੇ ਪੰਜਾਬ ਦੇਖ ਰਿਹਾ ਕਿ ਡਲੇ ਚੱਲ ਰਹੇ ਆ ਪੁਲਿਸ ਦੇ ਵਿੱਚ ਕੀ ਕੁਝ, ਇਹ ਸਾਰੇ ਦਾ ਕਾਰਨ ਕੀ ਹੈ, ਮੁੱਖ ਕੀ ਕਾਰਨ ਹੈ ਇਹਦਾ?
ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ। ਕਾਰਨ ਇਹਦੇ ਅਸੀਂ ਇਹਦੇ ਕੋਲ ਦੀ ਇਹਨੇ ਆਪਦੇ ਤਾਏ ਦਾ ਪਾਣੀ ਰੋਕਿਆ।
ਕਿਹੜਾ ਪਾਣੀ?
ਪਾਣੀ ਜਿਹੜਾ ਉਹਦੇ ਘਰ ਦਾ ਜਾਂਦੇ, ਇਹਦੇ ਤਾਏ ਦਾ, ਇਹਦੇ ਚਾਚੇ ਦਾ, ਹਾਂ ਨਾਲੀ ਵਾਲਾ ਪਾਈਪਾਂ 'ਚ ਪੈਂਦਾ ਸੀ।
ਨਾਲੀ ਵਾਲਾ? ਠੀਕ ਹੈ,
ਜਦੋਂ ਪਾਈਪਾਂ 'ਚ ਪੈਂਦੇ, ਇਹਨੇ ਪਾਈਪ ਬੰਦ ਕਰਤੇ।
ਠੀਕ ਹੈ।
ਇੱਕ ਸਾਡੇ ਇੱਕ ਦੋ ਘਰਾਂ ਦਾ ਇੱਧਰੋਂ ਤਿੰਨ ਘਰਾਂ ਦਾ ਜ਼ਿਮੀਂਦਾਰਾਂ ਦਾ ਪੈਂਦਾ ਸੀ। ਇਹ ਆਹ ਮੁੰਡਾ ਗਿਆ, ਇਹ ਆਂਹਦਾ ਵੀ ਭਾਈ ਪਾਣੀ ਸਾਡਾ ਕਿਉਂ ਰੋਕਿਆ ਵੀ ਤੂੰ?
ਅੱਛਾ, ਇਹਨਾਂ ਦਾ ਪਾਣੀ ਰੋਕਿਆ ਸੀਗਾ?
ਹਾਂ, ਇਹਨਾਂ ਦਾ ਰੋਕਿਆ ਸੀ। ਇਹਦੀ ਮਾਂ ਵੀ ਗਈ ਨਾਲ, ਤੇ ਇਹਦੀ ਮਾਂ ਨੂੰ ਆਂਹਦਾ ਤੂੰ ਕੌਣ ਆ, ਤੂੰ ਮੇਰੇ ਦਫ਼ਤਰ ਨਾ ਆਈ।
ਤੂੰ ਪਿੰਡ ਦਾ ਬੰਦਾ, ਜੇ ਤੇਰੇ ਘਰੇ ਆ ਗਈ ਤਾਂ ਫੇਰ ਕੀ ਹੋ ਗਿਆ?
ਪਿੰਡ ਦੇ ਲੋਕਾਂ ਨੇ ਚੁਣਿਆ ਮੌਤ।
ਹਾਂ, ਮੋਤਵਾਰ ਤੈਨੂੰ ਚੁਣਿਆ, ਤੇਰੇ ਘਰੇ ਆ ਗਈ ਤਾਂ ਕੀ ਹੋ ਗਿਆ? ਕਿਉਂ ਅੱਗੇ ਤੂੰ ਬੋਲਿਆ? ਇਹਦੇ ਮੁੰਡੇ ਨੂੰ ਉਹ ਕੀ ਇਹਨੂੰ ਆਂਹਦਾ, ਮੈਂ ਤੇਰੇ ਮੁੰਡੇ ਨੂੰ 20 ਬੰਦੇ ਬੈਠੇ ਮੇਰੇ ਦਾਣਾ ਮੰਡੀ 'ਚ ਗੁੰਡੇ, ਤੇ ਮੈਂ ਤੇਰੇ ਮੁੰਡੇ ਨੂੰ ਮਰਵਾ ਦੂੰ। ਮੇਰੀ ਸਾਡੀ ਭਰਜਾਈ ਨੂੰ ਆਂਦਾ, ਤੇਰੇ ਮੈਂ ਮੁੰਡੇ ਨੂੰ ਮਰਵਾ ਦੂੰ, ਤੂੰ ਮੇਰੇ ਘਰੇ ਕਿਉਂ ਆਈ? ਉੱਥੇ ਮੇਰੇ ਦਫ਼ਤਰ ਜਾਂਦੇ, ਅਸੀਂ ਵਿਹੜੇ ਦਫ਼ਤਰ, ਉਹ ਕਿਉਂ ਜਾਂਦੀ? ਚੱਲ ਜੀ ਗੁਆਂਢ ਮੱਥਾ ਸੀ, ਘਰੇ ਜਾ ਵੜਦੀ, ਫੇਰ ਕੀ ਹੋ ਜਾਂਦਾ? ਉਹ ਗੱਲ ਸੁਣਦਾ ਵੀ ਹਾਂਜੀ ਆਂਟੀ ਦੱਸੋ, ਤੂੰ ਪੜ੍ਹਿਆ ਲਿਖਿਆ ਬੰਦਾ, ਸੂਝਵਾਨ ਆ, ਤੈਨੂੰ ਸਰਪੰਚ ਚੁਣਤਾ, ਤੂੰ ਆਖ ਵੀ ਹਾਂਜੀ ਆਂਟੀ ਆਓ ਦੱਸੋ ਜੀ, ਤੁਹਾਡਾ ਪਾਣੀ ਪਵਾ ਦਿੰਦੇ ਹਾਂ ਆਪਾਂ। ਅਸੀਂ ਆਖਿਆ ਜੇ ਇੱਥੋਂ ਪਾਏ ਬੰਦ ਹੋ ਗਏ ਤਾਂ ਆਪਾਂ 10 20 ਫੁੱਟ ਤੋਂ ਗਾਂਹ ਜਾ ਕੇ ਪਾ ਦਿੰਦੇ ਹਾਂ ਪਾਣੀ ਉਹਨਾਂ ਪਾਈਪਾਂ 'ਚ। ਅਸੀਂ ਵੀ ਇਹ ਫੈਸਲੇ 'ਚ ਗਏ ਸੀ ਤੇ ਪਰ ਉਹ ਨਹੀਂ ਮੰਨਿਆ। ਉਹ ਆਂਹਦਾ ਵੀ ਮੈਂ ਨਹੀਂ ਇੱਥੋਂ ਪਾਈਪਾਂ 'ਚ ਪਾਣੀ ਨਹੀਂ ਪੈਣ ਦੇਣਾ।
ਇਹ ਮਤਲਬ ਸਾਰਾ ਜਿਹੜਾ ਇੰਨਾ ਵੱਡਾ ਰੌਲਾ ਹੋਇਆ ਉਹ ਨਾਲੀ ਪਿੱਛੇ ਹੋਇਆ?
ਹਾਂ, ਨਾਲੀ ਪਿੱਛੇ ਜੀ, ਨਾਲੀ ਪਿੱਛੇ।
ਇੱਕ ਇਸ ਬੰਦੇ ਦੀ ਸਿਰਫ ਮਾਨਸਿਕਤਾ ਛੋਟੀ ਹੋਣ ਕਰਕੇ ਜੀ, ਇਸ ਬੰਦੇ ਦੀ ਮਾਨਸਿਕਤਾ ਛੋਟੀ ਹੋਣ ਕਰਕੇ।
ਫਿਰ ਛੋਟੀ ਹੋਣ ਕਰਕੇ
ਬਾਕੀ ਜੀ ਉਸੇ ਹੀ ਪਾਈਪਾਂ ਦੇ ਵਿੱਚ ਜਿਹੜਾ ਅੱਜ ਦੱਸ ਰਿਹਾ ਵੀ ਇਹ ਸਾਫ਼ ਪਾਣੀ ਦੇ ਵਿੱਚ ਗੰਦਾ ਪਾਣੀ ਮਿਲਾ ਰਹੇ ਆ, ਉਹਨਾਂ ਪਾਈਪਾਂ ਦੇ ਵਿੱਚ ਇਹਦੇ ਖੁਦ ਦੇ ਘਰ ਦਾ ਪਾਣੀ ਪੈ ਰਿਹਾ ਜੀ।
ਖੁਦ ਦੇ ਘਰ ਦਾ ਪਾਣੀ ਤੇ ਅੱਜ ਤੱਕ ਦਾ ਪਸ਼ੂਆਂ ਦਾ ਗੋਹਾ ਵਿੱਚ ਪਿਆ ਇਹਦਾ।
ਪਿਛਲੀਆਂ ਪੰਚਾਇਤਾਂ ਵੇਲੇ ਤੋਂ ਚੱਲ ਰਿਹਾ ਜੀ, ਇਹ ਤਾਂ ਕੋਈ ਮਸਲਾ ਹੀ ਨਹੀਂ ਸੀਗਾ ਇਸ ਤਰ੍ਹਾਂ ਦਾ।
ਪਰ ਕੀ ਲੱਗਦਾ ਕਿ ਉਹ ਸੁਧਾਰਨਾ ਚਾਹੁੰਦਾ ਹੋਵੇ ਉਹ ਚੀਜ਼ ਨੂੰ, ਸਾਫ਼ ਸੁਥਰਾ ਸਹੀ ਕਰਨਾ?
ਨਹੀਂ ਜੀ, ਤੁਸੀਂ ਸਾਡੇ ਪਿੰਡ ਦੇ ਛੱਪੜ ਦੇ ਹਾਲਾਤ ਦੇਖੋ ਜੀ, ਬਿਲਕੁਲ ਗੰਦਾ ਪਾਣੀ ਪੈ ਰਿਹਾ ਚਾਰ ਚੁਫੇਰੇ ਤੋਂ ਉਸ ਦੇ ਵਿੱਚ, ਉਹਦੇ ਵਿੱਚ ਘਰਾਂ ਦਾ ਖਾਲੀ ਦਾ ਪਾਣੀ।
ਸਾਡਾ ਛੱਪੜ
ਪਾਣੀ ਡਿਸਚਾਰਜ ਕਿੱਥੇ ਹੋਣਾ ਜੀ? ਜਿਹੜਾ ਇੱਥੋਂ ਨਾਲੀਆਂ 'ਚੋਂ ਜਾਣਾ, ਜਾਣਾ ਕਿੱਥੇ ਆ? ਇੱਥੋਂ ਦੀ ਘੁੰਮ ਕੇ ਵੀ ਉੱਥੇ ਜਾਂਦਾ ਛੱਪੜ 'ਚ, ਉਹਦੇ ਵਾਲਾ ਪਾਣੀ ਉਸ ਛੱਪੜ 'ਚ ਪੈ ਰਿਹਾ।
ਡਰੇਨ 'ਚ ਜਾਂਦਾ ਜੀ ਇਹਦਾ।
ਕਿਹੜੇ ਸਾਫ਼ ਪਾਣੀ ਦੀਆਂ ਗੱਲਾਂ ਕਰਦੇ? ਕਿਹਨੂੰ ਸਾਫ਼ ਪਾਣੀ ਦੇਈ ਜਾਂਦੇ ਆ ਇਹ?
ਇਹ ਡਰੇਨ 'ਚ ਕੀ ਪਾਣੀ ਜਾਂਦਾ ਜੀ ਸਾਰਾ। ਇਹਦਾ ਪਹਿਲਾਂ ਡੇਅਰੀ ਵੀ ਇਹਨੇ ਖੋਲੀ ਸੀ, ਇਹਦਾ ਪਾਣੀ ਗੋਹਾ ਗਾਹ ਸਾਰਾ ਕੁਝ ਵਿੱਚ ਜਾਂਦਾ ਰਿਹਾ ਉਦੋਂ ਇਹਦਾ। ਤੇ ਹੁਣ ਇਹ ਆਂਹਦਾ ਮੈਂ ਸਾਫ਼ ਪਾਣੀ ਭੇਜਣਾ ਉੱਤੇ ਛੱਪੜ 'ਚ।
ਬਾਕੀ ਬਾਈ ਇਹਦੇ ਚਾਚਾ ਤਾਈ ਘਰੇ ਖੜੇ, ਉਹਨਾਂ ਨਾਲ ਗੱਲ ਕਰ ਲਓ, ਤੁਹਾਡੇ ਆਹ ਖੜੇ।
ਹਾਂ,
ਹਾਂ, ਉਹਨਾਂ ਨਾਲ।
ਅੱਛਾ ਬਾਈ ਇਹ ਤੁਹਾਡੀ ਨਾਲੀ ਤੋਂ ਰੌਲਾ ਸ਼ੁਰੂ ਹੁੰਦਾ ਇਹ?
ਪਰਿਵਾਰ ਮਿਲਾਉਣੇ ਜੀ ਇਹਨਾਂ ਦਾ।
ਨਾ, ਹਾਂ, ਇੱਥੋਂ ਹੀ ਰੌਲਾ ਸ਼ੁਰੂ ਹੁੰਦਾ, ਉਹ ਗੱਲ ਕਰਨਗੇ ਜਦੋਂ ਆ ਮੇਰਾ ਭਰਾ ਬ੍ਰਦਰ ਹੀ ਹੈ ਮੇਰਾ।
ਇਹ ਇੱਕ ਚੀਜ਼ ਹੋਰ ਆ, ਇੱਕ ਪਾਸੇ ਉਹ ਇਹ ਵੀ ਬਣਾਇਆ ਜਾ ਰਿਹਾ ਕਿ ਇੱਕ ਪਾਸੇ SC ਨੇ, ਇੱਕ ਪਾਸੇ ਜੱਟ ਨੇ, ਇਹਨਾਂ ਦਾ ਰੌਲਾ ਹੈ।
ਨਹੀਂ ਨਹੀਂ, ਉਹ ਤਾਂ
ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਜੀ।
ਗੱਲ ਨੂੰ ਸਿਰਫ ਸਿਰਜਿਆ ਗਿਆ ਬਾਈ ਜੀ।
ਇਹ ਮੇਰੇ ਬ੍ਰਦਰ ਗੱਲ ਕਰਦੇ ਆ ਜੀ, ਮੇਰੇ ਬ੍ਰਦਰ ਕਰਨਗੇ ਆਪਣੇ ਗੱਲ।
ਤੁਸੀਂ ਕਿਸ ਪਰਿਵਾਰ ਨਾਲ ਸੰਬੰਧਿਤ ਹੋ?
ਹਾਂਜੀ।
ਬਾਈ ਜੀ, ਜੇ ਵੀ ਗੱਲ ਹੋਵੇ ਨਾ, ਆਹ ਪਰਿਵਾਰ ਖੜਾ, ਪੁੱਛ ਲਓ। SC ਦਾ ਕੋਈ ਫਰਕ ਹੈ ਤਾਂ ਗੱਲਾਂ ਜਾਂ ਆਪਾਂ ਜੱਟ ਵਾ ਜਾਂ ਆਪਾਂ SC ਕਹਿ ਸਕਦੇ ਹਾਂ, ਤਾਂ ਪਰਿਵਾਰ ਨਾਲ ਮਿਲੋ, ਉਹ ਤੁਹਾਨੂੰ ਦੱਸ ਦੇਣਗੇ ਕੋਈ ਗੱਲਾਂ 'ਚ ਫਰਕ।
ਸਕੇ ਚਾਚੇ ਤਾਂ ਖੜੇ ਨੇ ਜੀ।
ਜਿਹੜੇ ਪਰਿਵਾਰ ਚੋਂ ਸਰਪੰਚ ਸਾਹਿਬ ਨੇ,
ਤਾਂ ਜੀ ਤੁਸੀਂ ਹੋ ਜੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ?
ਆਵੇ ਤੇ ਭਰਾ
ਹਾਂਜੀ।
ਹਾਂਜੀ, ਇਹ ਜਿਹੜਾ ਅੱਜ ਪਿੰਡ ਦੇ ਵਿੱਚ ਪਹਿਲਾਂ ਸਾਰਾ ਕੁਝ ਹੋਇਆ, ਇਹਦਾ ਕਾਰਨ ਕੀ ਹੈ ਮੁੱਖ?
ਕਾਰਨ ਕੀ ਹੈ ਜੀ, ਪਰਸੋਂ ਚਾਚਾ ਜੀ ਆਏ, ਕਹਿੰਦੇ ਵੀ ਤੁਸੀਂ ਇੱਥੋਂ ਪਾਈਪ 'ਚ ਪਾਣੀ ਪਵਾ ਲਿਓ। ਸਰਸਰੀ ਗੱਲ ਕਰੀ ਜਾਂਦਾ ਸੀ ਇਹਦੇ ਨਾਲ। ਇਹ ਕਹਿੰਦਾ ਵੀ ਇੱਥੇ ਜੇ ਤੂੰ ਭੰਨੀ ਬੈਠਾ ਪਾਈਪ, ਵੀ ਅਸੀਂ ਵੀ ਪਾ ਸਕਦੇ ਆਂਗਾ। ਉਹ ਕਹਿੰਦਾ ਕਿ ਮੈਂ ਤੁਹਾਡਾ ਪਾਣੀ ਨਹੀਂ ਪੈਣ ਦੇਣਾਗਾ।
ਠੀਕ ਹੈ।
ਉਹ ਕਹਿੰਦਾ ਵੀ ਐਂ ਤਾਂ ਕਿਵੇਂ ਨਹੀਂ ਪੈਣ ਦੇਣਾ, ਤੂੰ ਬੰਦ ਕਰ ਲੈ ਜਾਂ ਅਸੀਂ ਵੀ ਨਹੀਂ ਕਪਾਉਣ ਦੇ। ਆਂਦਾ ਤੁਹਾਡਾ ਪਾਣੀ ਨਹੀਂ ਮੈਂ ਪੈਣ ਦਿੰਦਾਗਾ। ਇਹਨੇ ਇੱਥੇ ਮੰਡੀਰ ਇਕੱਠੀ ਕਰ ਲਈ। ਪਹਿਲਾਂ ਪਾਣੀ 20 ਸਾਲ ਹੋ ਗਏ ਪਈ ਜਾਂਦੇ, 20 ਸਾਲ ਹੋ ਗਏ ਸਾਡੇ ਪਈ ਜਾਂਦੇ ਨੂੰ ਪਾਣੀ।
25 ਸਾਲ ਤੋਂ 20 ਸਾਲ ਤੋਂ ਪੈ ਰਿਹਾ ਜੀ।
ਅੱਜ ਕਹਿੰਦਾ ਤੁਹਾਡਾ ਪਾਣੀ ਗੰਦਾ ਪਈ ਜਾਂਦਾਗਾ। ਅਸੀਂ ਆਖਿਆ ਵੀ ਤੁਹਾਡਾ ਤੇਰਾ ਕਿਹੜਾ ਪਾਣੀ ਚੰਗਾ ਆਈ ਜਾਂਦਾਗਾ, ਸਾਡਾ ਕੀ ਆਉਂਦਾ ਗੰਦਾਗਾ। ਇਹਨੇ ਆਹੀ ਗੱਲ ਆਖੀ ਤੇ ਇਹਨੇ ਫਿਰ ਆਹ ਛੋਛੇ ਬਣਾਵਣਾ ਬਹੁਤ ਛੱਡੇ ਹੈਗੇ ਜੀ।
ਚਾਚੇ ਨੇ ਕੋਈ ਗਲਤ ਨਹੀਂ ਗੱਲ ਆਖੀ ਗੀ, ਕੁਛ ਵੀ ਨਹੀਂ ਆਖਿਆ ਗਾ ਇਹਨੇ। ਸਾਨੂੰ ਤਾਂ ਸਾਲ ਭਰ ਦਾ ਠੱਠ ਕਰੀ ਜਾਂਦਾ, ਅਸੀਂ ਤਾਂ ਡਰਦੇ ਜੀ ਬੋਲਦੇ ਨਹੀਂ।
ਵੀ ਉਹਦੇ ਪਰਿਵਾਰ ਦੇ ਵਿੱਚੋਂ?
ਹਾਂਜੀ, ਪਰਿਵਾਰ ਹੈ, ਚਾਚੇ ਤਾਏ ਆ ਅਸੀਂ ਜੀ, ਸਕਾ ਚਾਚਾ ਜੀ।
ਠੀਕ ਹੈ।
ਤੇ ਸਾਨੂੰ ਤਾਂ ਹੈਰਾਨ, ਅਸੀਂ ਤਾਂ ਡਰਦੇ ਜੀ, ਮੰਡੀਰ ਇਕੱਠੀ ਕਰ ਲੈਂਦਾ, ਸਾਨੂੰ ਬਹੁਤ ਇਹ ਡਰਾਉਂਦਾ ਗਾ। ਅਸੀਂ ਤਾਂ ਡਰਦੇ ਘਰੇ ਬੁੜੀਆਂ ਹੁੰਦੀਆਂ ਕੱਲੀਆਂ, ਤੇ ਇੱਥੇ 12 ਚ ਖਲਿਆਰ ਲੈਂਦਾ ਲਵਾ ਲਵਾ ਕੇ ਚਿੱਟਾ, ਇਹ ਨਸ਼ਾ ਕਰਾ ਕਰਾ ਕੇ, ਤੇ ਸਾਨੂੰ ਬਹੁਤ ਹੈਰਾਨ ਸਾਨੂੰ ਵੀ ਕਰੀ ਖੜਾ ਗਾ ਬਹੁਤ।
ਅੱਛਾ, ਜਿਹੜਾ ਕੁਝ ਅੱਜ ਹੋਇਆ ਉਹਦੇ ਦੇ ਨਾਲ ਇਹ ਹੈ ਕਿ ਇੱਕ ਪਾਸੇ ਐਸੀ ਲੋਕ ਨੇ, ਇੱਕ ਪਾਸੇ ਜੱਟ ਨੇ, ਕਿ ਜੱਟਾਂ ਤੇ ਜਿਹੜੇ ਜੱਟ ਨੇ ਉਹ ਐਸੀ ਨੂੰ ਸਰਪੰਚ ਹੀ ਨਹੀਂ ਕਰਨ ਦੇ ਰਹੇ, ਇਹ ਰੌਲਾ ਮੁੱਖ ਹੈ।
ਨਹੀਂ ਬਾਈ ਜੀ, ਇਹ ਮੁੱਦਾ ਨਹੀਂਗਾ, ਇਹ ਮੁੱਦਾ ਨਹੀਂਗਾ, ਇਹ ਤਾਂ ਗੱਲ ਬਣਾਈ ਜਾ ਰਹੀ ਹੈ। ਅਸੀਂ ਐਸੀ ਹਾਂ, ਅਸੀਂ ਇਹਨਾਂ ਤੋਂ ਬਚਪਨ ਤੋਂ ਇਹ ਲੋਕਾਂ 'ਚ ਰਹਿ ਰਹੇ ਹਾਂ ਕਿ ਸਾਡਾ ਪਰਿਵਾਰਕ ਵਾਲੀ ਸਾਂਝ ਹੈ ਇਹਨਾਂ ਨਾਲ, ਕੋਈ ਸਾਡਾ ਇਹੋ ਜਿਹਾ ਕੋਈ ਮਸਲਾ ਨਹੀਂਗਾ। ਸਾਡਾ ਪਾਣੀ 25 ਸਾਲ ਤੋਂ ਪੈ ਰਿਹਾ ਉਹਦੇ 'ਚ।
ਅੱਛਾ, ਮਸਲਾ ਐਡਾ ਵੱਡਾ ਹੋਇਆ ਸਿਰਫ ਨਾਲੀ ਦਾ ਮਸਲਾ ਹੀ?
ਨਾਲੀ ਦਾ ਮਸਲਾ ਜੀ, ਇਹਨੇ ਬੰਦੇ ਨੇ ਮਸਲਾ ਬਣਵਾਇਆ ਜੀ। ਇਹ ਗੁੰਡਾਗਰਦੀ ਕਰਦਾ, ਪਹਿਲਾਂ ਤੋਂ ਹੀ ਕਰਦਾ। ਸਾਨੂੰ ਸਾਲ ਭਰ ਹੋ ਗਿਆ ਜੀ, ਥਾਣੇ ਹੀ ਰੱਖਦਾ ਜੀ, ਪੁਲਿਸ ਵਾਲਿਆਂ ਨੂੰ ਪਤਾ ਨਹੀਂ ਕਿਵੇਂ ਲਿਆਉਂਦਾ। ਮੇਰੇ ਬੱਚਿਆਂ ਨੂੰ ਵੀ ਇਹ ਬੰਦੇ ਨੇ ਨਾ ਇੰਨਾ ਜਲੀਲ ਕਰਿਆ, ਪੜ੍ਹਾਈ ਵੀ ਖਰਾਬ ਕਰਤੀ ਮੇਰੇ ਬੱਚਿਆਂ ਦੀ।
ਪਰ ਅੱਜ ਤਾਂ ਕਹਿ ਰਹੇ ਕਿ ਪੁਲਿਸ ਜਿਹੜੀ ਮਤਲਬ ਉਹਨਾਂ ਦੇ ਉਲਟ ਭੁਗਤ ਰਹੀ।
ਉਲਟ ਤਾਂ ਫਿਰ ਜਦੋਂ ਪੁਲਿਸ ਤੇ ਉਹਨਾਂ ਨੇ ਡਾਂਗਾਂ ਭਰਾਤੀਆਂ ਜੀ, ਫਿਰ ਤਾਂ ਪੁਲਿਸ ਨੇ ਭੁਗਤਣਾ ਹੀ ਉਲਟ ਉਹਨਾਂ ਦੇ ਬਾਈ। ਫਿਰ ਉਹਨਾਂ ਨੇ ਤਾਂ ਦੇਖਣਾ ਸੀ, ਪੁਲਿਸ ਨਾਲ ਤਾਂ ਨਹੀਂ ਲੜਾਈ ਕਰਨੀ ਸੀ। ਹਾਂ।
ਇਹ ਨਹੀਂ, ਇਹ ਚਲੋ ਨਾਲੀ ਦਾ ਰੌਲਾ ਸੀਗਾ, ਉਸ ਤੋਂ ਬਾਅਦ ਅੱਜ ਫਿਰ ਕਿਵੇਂ ਸ਼ੁਰੂਆਤ ਹੁੰਦੀ ਹੈ? ਕਿ ਕੋਈ ਧਰਨਾ ਲੱਗਿਆ ਸੀਗਾ ਇੱਥੇ ਫੇਰ ਹੁੰਦਾ ਸਾਰਾ ਕੁਝ?
ਨਹੀਂ ਬਾਈ ਜੀ, ਪਹਿਲਾਂ ਕੋਈ ਨਹੀਂ ਲੱਗਾ ਸੀ, ਇਹਨਾਂ ਦੇ ਘਰੇ ਆ ਗਏ, ਚਾਚੇ ਕੇ ਘਰੇ ਕੁੱਟਣ ਆ ਗਿਆ ਇਹ ਬੰਦੇ ਲੈ ਕੇ ਹਾਂ ਅੱਜ ਲੈ ਕੇ ਆ ਗਿਆ ਜੀ।
ਅੱਜ?
ਤੇ ਫਿਰ ਅਗਲੇ ਫਿਰ ਮੂਹਰੋਂ ਗੱਲ ਵੱਧ ਗਈ ਜੀ, ਮੁੜ ਕੇ ਧਰਨਾ ਲਾ ਕੇ ਬਹਿ ਗਿਆ ਜੀ, ਤੇ ਮੁੜ ਕੇ ਮੰਡੀਰ ਇਕੱਠੀ ਕਰ ਲਈ, ਕਰਕੇ ਤੇ ਤੁਹਾਨੂੰ ਸਾਹਮਣੇ ਥੋੜੇ ਸਾਰਾ ਕੁਝ ਸਾਹਮਣੇ ਹੋਇਆ ਜੀ। ਤੇ ਇਹ ਤਾਂ ਧੱਕਾ ਕਰਦਾ ਨਜਾਇਜ਼, ਸਰਪੰਚੀ ਕਾਹਦੀ, ਇਹ ਤਾਂ ਗੁੰਡਾਗਰਦੀ ਕਰ ਰਿਹਾ ਜੀ।
ਇਹ ਸਰਪੰਚ ਕੌਣ ਆ?
ਸਰਪੰਚ ਦੇ ਘਰ ਵਾਲੀ ਅਮਨਦੀਪ ਕੌਰ ਜੀ।
ਉਹ ਖੁਦ ਨੇ, ਖੁਦ ਨਹੀਂ ਮਤਲਬ?
ਹਾਂ, ਇਹ ਤਾਂ ਉਹੀ ਗੁੰਡਾ ਬਣਿਆ ਹੋਇਆ ਜੀ, ਕਹਿੰਦਾ ਮੈਂ ਕਰੂੰਗਾ ਸਰਪੰਚੀ, ਮੈਂ ਕਰੂੰਗਾ ਜੀ। ਤੁਸੀਂ ਵੀਡੀਓ ਦੇਣੇ ਆ ਉਧਰ ਕਰੀ ਰਿਕਾਰਡਿੰਗ ਇਹਦੀ ਲਾਈਵ ਤੁਸੀਂ ਕਰੀ ਹੋਊਗੀ, ਦਾਣਾ ਮੰਡੀ ਚ ਆਏ ਸੀਗੇ ਤੇ ਉਹਦੇ ਇਹਨੇ ਕਹਿੰਦਾ ਮੈਂ ਸਰਪੰਚੀ ਮੈਂ ਆ, ਮੈਂ MLA ਬਣੂੰਗਾ, ਫਲਾਨਾ ਬਣੂੰਗਾ। MLA ਇਹੋ ਜਿਹੇ ਬਣ ਕੇ ਤਾਂ ਫਿਰ ਤਾਂ ਕਰੀ ਬੈਠੇ ਆ ਜੀ, ਇਹ ਤਾਂ ਹਲਕੇ ਦਾ ਬੇੜਾ ਗਰਕ ਕਰ ਦੂ।
ਅੱਛਾ, ਜਿਹੜਾ ਕੋਈ ਤੁਹਾਡੇ ਪਿੰਡ ਦੇ ਵਿੱਚ ਅੱਜ ਹੋਇਆ, ਇਹ ਅੱਜ ਤੋਂ ਪਹਿਲਾਂ ਕਦੇ ਹੋਇਆ?
ਨਹੀਂ ਹੋਇਆ ਜੀ, ਇਹ ਤਾਂ ਪਹਿਲੀ ਵਾਰੀ ਬਣਿਆ, ਇਹੋ ਜਿਹਾ ਤਾਂ ਜ਼ਿੰਦਗੀ 'ਚ ਨਹੀਂ ਹੋਇਆ ਜੀ। ਹਾਂ, ਇਹ ਜਾਤੀਵਾਦ ਦਾ ਮਸਲਾ ਨਾ ਬਣਾਉਣ ਜੀ ਲੋਕ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਕੈਮਰੇ ਮੂਹਰੇ ਕਰਦਾ, ਇਹ ਜਾਤੀਵਾਦ ਦਾ ਕੋਈ ਮਸਲਾ ਨਹੀਂ ਨਾ, ਇਹ ਸਾਡਾ ਪਰਿਵਾਰਕ ਤੌਰ ਸਾਂਝ ਹੈ ਇਹਨਾਂ ਨਾਲ, ਇਹਨਾਂ ਦੇ ਵਿੱਚ ਬੈਠਿਆ ਸੀ, ਮੇਰਾ ਬਚਪਨ ਗੁਜ਼ਰਿਆ ਸੀ, ਜਵਾਕ ਵੀ ਇਹਨਾਂ ਜਵਾਕਾਂ ਨਾਲ ਪੜ੍ਹਦੇ ਆ ਤੇ ਮੈਂ ਵੀ ਇਹਨਾਂ ਨਾਲ ਪੜ੍ਹਿਆ ਜੀ। ਇਹਦਾ ਬੰਦਾ ਵੀ 6 ਜਮਾਤਾਂ ਪਾਸ ਆ ਜੀ, ਜਿਹੜਾ ਸਰਪੰਚ ਆਪਣੇ ਆਪ ਨੂੰ ਕਹਾਉਂਦਾ। ਇਹਦੇ ਘਰ ਵਾਲੀ ਅਨਪੜ੍ਹ ਹੈ ਬਿਲਕੁਲ ਜੀ, ਜਾਲੀ ਸਾਰਾ ਕੁਛ ਇਹਦੇ ਕੋਲ, ਸਰਟੀਫਿਕੇਟ ਵੀ ਜਾਲੀ ਹੈ। ਇਹ ਤਾਂ ਸਭ ਕੁਛ ਨਾ ਨਜਾਇਜ਼ ਧੱਕੇ ਨਾਲ ਕਰ ਰਿਹਾ, ਪਰ ਇਹ ਕੋਈ ਜਾਤੀਵਾਦ ਦਾ ਮਸਲਾ ਨਹੀਂਗਾ, ਇਹਨੂੰ ਜਾਤੀਵਾਦ ਦੇ ਨਾਲ ਲਿਆ ਜਾਵੇ, ਕਿਉਂਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਇੱਥੇ ਵਿੱਚ ਬੈਠੇ ਹਾਂ ਇਹਨਾਂ ਦੇ, ਸਾਡੇ ਨਾਲ ਕੋਈ ਵਿਤਕਰਾ ਨਹੀਂ। ਅਸੀਂ ਘਰੋਂ ਜਾ ਕੇ ਜਿਹੜੀ ਭੱਜ ਕੇ ਮਰਜ਼ੀ ਚੀਜ਼ ਲੈ ਜਾਈਏ, ਸਾਡੇ ਘਰਾਂ 'ਚ ਦਿਨ ਪਰ ਰਾਤ ਅਸੀਂ ਆਉਂਦੇ ਹਾਂ, ਦਿਨ ਪਰ ਰਾਤ ਜਾਂਦੇ ਹਾਂ ਇਹਨਾਂ ਦੇ।
ਇੱਕ ਚੀਜ਼ ਹੋਰ ਆ, ਮੰਨ ਲਓ ਜੇਕਰ ਜਾਤੀਵਾਦ ਦਾ ਰੌਲਾ ਹੁੰਦਾ ਵੀ ਤਾਂ ਕੀ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਸਰਪੰਚ ਬਣਾਉਂਦੇ?
ਨਾ ਜੀ, ਫੇਰ ਕਿੱਥੇ ਬਣਦਾ ਸੀ? ਜ਼ਿਮੀਂਦਾਰਾਂ ਨੇ ਤਾਂ ਵੋਟਾਂ ਪਾਈਆਂ ਨੂੰ, ਵਿਹੜੇ 'ਚ 200-250 ਵੋਟ ਪਈ ਹੈ, ਜ਼ਿਮੀਂਦਾਰਾਂ ਦੀ ਵੋਟ ਪਈ ਹੈ, ਜਾਤੀਵਾਦ ਦਾ ਕਿੱਥੇ ਰੌਲਾ ਆ ਗਿਆ ਜੀ ਇਹ?
ਜ਼ਿਮੀਂਦਾਰਾ ਵੋਟ ਇਹਨੂੰ ਬਹੁਤ ਜ਼ਿਆਦਾ ਪਈ ਹੈ, 300-350 ਜ਼ਿਮੀਂਦਾਰਾ ਵੋਟ ਪਈ ਹੈ ਜੀ। ਇਹ ਤਾਂ ਐਵੇਂ ਜਾਤੀਵਾਦ ਤਾਂ ਹੁਣ ਭੜਕਾਤਾ, ਜਾਤੀਵਾਦ ਜਾਤੀਵਾਦ ਜੀ ਕੁਛ ਤਾਂ। ਹਾਂ,
ਇੱਕ ਹੋਰ ਤਸਵੀਰਾਂ ਜਿਵੇਂ ਕਹਿੰਦੇ ਆ ਕਿ ਜਿਹੜੇ ਪੁਲਿਸ ਵੱਲੋਂ ਨੱਕੇ ਮੁੰਡੇ ਬਹੁਤ ਕੁੱਟੇ ਗਏ ਵਾ ਜਿਹੜੇ ਫਿਰਦੇ ਸੀਗੇ।
ਨਹੀਂ ਜੀ, ਡਲੇ ਉਹ ਤਾਂ ਗੁੰਡਾਗਰਦੀ ਕਰਦੇ ਸੀ, ਪੁਲਿਸ ਨੇ ਤਾਂ ਫਿਰ ਕੁੱਟਣੇ ਤੋਂ ਪੁਲਿਸ ਤੇ ਰੋੜੇ ਮਾਰ ਰਹੇ ਸੀ, ਪੁਲਿਸ ਨੇ ਤਾਂ ਫਿਰ ਕੁੱਟਣੇ ਆ ਬਾਈ ਜੀ। ਹਾਂ, ਪੁਲਿਸ ਵਾਲੇ ਫੱਟੜ ਕਰਤੇ, ਪੁਲਿਸ ਵਾਲੇ ਫੱਟੜ ਕਰਤੇ, ਫਿਰ ਤਾਂ ਪੁਲਿਸ ਨੇ ਕੁੱਟਣੇ ਆ ਬਾਈ ਜੀ। ਇਹ ਕੋਈ ਜਾਤੀਵਾਦ ਦਾ ਮਸਲਾ ਹੈ ਨਹੀਂਗਾ।
ਇੱਧਰ ਵੀ ਕਰਾਓ ਜੀ।
ਬਾਈ ਜੀ, ਇਹ ਮੈਂ ਕੰਮ ਕਰਦੀ ਸੀਗੀ ਬਠਿੰਡੇ, ਮੇਰੇ ਘਰ ਵਾਲਾ 3 ਸਾਲਾਂ ਤੋਂ ਮੰਜੇ ਤੇ ਸੀਗਾ, ਹੁਣ ਕੰਮ ਧੰਦਾ ਕਰਦਾ। ਇਹਨੇ ਮੈਨੂੰ ਮਿਹਣੇ ਮਾਰ ਮਾਰ ਕੇ ਕੰਮ ਤੋਂ ਵੀ ਹਟਵਾਤਾ।
ਠੀਕ ਹੈ।
ਇਹ ਕਹਿ ਦਿੰਦਾ ਤੂੰ ਕੰਮ ਨਹੀਂ ਪਤਾ ਨਹੀਂ ਕੀ ਕਰਕੇ ਆਉਣੀ ਹੈਗੀ। ਮੈਂ ਘਰਾਂ 'ਚ ਕੰਮ ਕਰਦੀ ਸੀਗੀ, ਝਾੜੂ ਪੋਚੇ ਦਾ, ਭਾਂਡਿਆਂ ਦਾ। ਇਹਨੇ ਮੈਥੋਂ ਉੱਥੇ ਕੰਮ ਤੋਂ ਵੀ ਹਟਵਾਤਾ। ਇਹਨੇ ਇਹ ਕਹਿ ਦਿੰਦਾ ਸੀ ਕੰਮੇ ਤੰਗ ਕਰਦਾ ਸੀ, ਮਿਹਣੇ ਮਾਰਦਾ ਸੀਗਾ। ਉਦੋਂ ਬਾਅਦ ਮੈਂ ਕੰਮ ਤੇ ਨਹੀਂ ਲੱਗੇਗੇ ਸੀ।
ਸਾਨੂੰ ਬਹੁਤ ਸੂਲੀ ਟੰਗਿਆ ਪਿਆ ਜੀ, ਅਸੀਂ ਆਪਦੇ ਹੀ ਆ, ਸਾਰੇ ਘਰ ਦੇ ਇਕੱਠੇ ਹੀ ਆ ਜੀ। ਸਾਨੂੰ ਬਹੁਤ ਸੂਲੀ ਟੰਗਿਆ ਸਾਰੇ ਘਰਾਂ ਨੇ। ਸਕੇ ਆ ਵੀ ਸਕੇ ਆ, ਇਹ ਵੀ ਸਕੇ ਚਾਚੇ ਤਾਏ ਆ ਜੀ ਅਸੀਂ, ਇਹ ਵੀ ਸਕੇ ਆ, ਅਸੀਂ ਵੀ ਸਕੇ ਆਂਗੇ। ਸਾਨੂੰ ਬਾਹਲੇ ਫਾਹੇ ਟੰਗੇ।
ਮੈਂ ਨਾ ਵੀਰੇ ਦਾ ਸਕਾ ਚਾਚਾ ਇਹਦਾ, ਜਮਾ ਕੰਧ ਸਾਂਝੀ ਆ ਸਾਡੀ, ਤੇ ਸਾਡਾ ਜਿਉਣਾ ਦੁੱਬਰ ਕਰਤਾ ਸੀ, ਬਹਿ ਕੇ ਨਾ ਉੱਥੇ ਗੱਲ ਵੀ ਨਹੀਂ ਕਰ ਸਕਦੇ। ਐਡਾ ਬੰਦਾ ਕੈਮਰਾ ਸਾਡੇ ਸੰਗ ਚੜਾਤਾ ਇਹਨੇ। ਹਾਂ, ਕੈਮਰਾ ਸਾਡੇ ਸੰਗ ਚੜਾਤਾ ਇਹਨੇ। ਅਸੀਂ ਕਿ ਘਰੋਂ ਨਿਕਲਣਾ ਵੀ ਸਾਡਾ ਦੁੱਬਰ ਹੋਇਆ ਪਿਆ। ਇਹ ਮਾਂ ਪਿਓ ਇਹਦਾ ਕੁੜੀ ਕੋਲੇ ਬੈਠਾ ਜੀ, ਉਹਨੂੰ ਕੱਢਤਾ ਜੀ, ਕੱਢੇ ਵੇ, ਕੱਢੇ ਵੇ, ਬਲਾਤਕਾਰ ਦਾ ਕੇਸ ਪਵਾ ਕੇ ਕੱਢੇ ਵੇ। ਹਾਂ, ਸਾਡੇ ਤੇ ਵੀ ਝੂਠੇ ਐਲੀਗੇਸ਼ਨ ਲਾਉਂਦਾ, ਮੇਰੇ ਬੱਚਿਆਂ ਤੇ ਲਵਾਉਂਦਾ, ਪੜ੍ਹਾਈ ਖਰਾਬ ਕਰਾਤੀ ਜੀ। ਅਸੀਂ ਝੋਨਾ ਲਾ ਲਾ ਫੀਸਾਂ ਭਰਦੇ ਹਾਂ, ਇਹ ਬੰਦਾ ਕੀ ਕਰਦਾ ਜੀ, ਚੱਕ ਕੇ ਪੁਲਿਸ ਤੋਂ ਚੁਕਵਾ ਦਿੰਦਾ ਜੀ। ਪਤਾ ਨਹੀਂ ਇੱਕ ਯੂਨੀਅਨਾਂ ਵੀ ਜੁੜੀਆਂ ਇਹਦੇ ਨਾਲ, ਸਾਥ ਦੇ ਰਹੀਆਂ ਇਹਦੀਆਂ।
ਪਰ ਇੱਕ ਚੀਜ਼ ਹੋਰ ਹੈ, ਜੇਕਰ ਪੁਲਿਸ ਦੇ ਮੰਨ ਲਓ ਪੁਲਿਸ ਦੇ ਨਾਲ ਇੰਨੀ ਇਹਦੀ ਗੱਲਬਾਤ ਹੁੰਦੀ ਤਾਂ ਅੱਜ ਫਿਰ ਪੁਲਿਸ ਇਹ ਕੁਝ ਕਿਉਂ ਕਰਦੀ?
ਬਾਈ ਪੁਲਿਸ ਫਿਰ ਹੁਣ ਜਦੋਂ ਪੁਲਿਸ ਤੇ ਡਲੇ ਮਾਰਨ ਲੱਗੇ, ਫਿਰ ਪੁਲਿਸ ਨੇ ਤਾਂ ਕਰਨਾ ਸੀਗਾ ਵੀਰ ਜੀ। ਜਦੋਂ ਪੁਲਿਸ ਨੇ ਫਿਰ ਕਰਨ ਲੱਗ ਤੇ ਪੁਲਿਸ ਨੇ ਕਰਨਾ ਸੀ। ਜਦੋਂ ਪੁਲਿਸ ਨੂੰ ਅੱਜ ਕੁੱਟਣ ਲੱਗ ਗਏ ਇਹ, ਤੇ ਫਿਰ ਪੁਲਿਸ ਨੇ ਤਾਂ ਕਰਨਾ ਹੀ ਇਹਨਾਂ ਤੇ ਕਾਰਵਾਈ ਜੀ। ਹੁਣ ਆਹੀ ਨਾਲ ਹੀ ਆ।
ਆਹ ਨਾਲੀ ਉਹ ਲੰਘਦੀ ਜਿਹੜੀ। ਤਾਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜਾ ਚੰਦਭਾਨ ਦੇ ਵਿੱਚ ਅੱਜ ਸਾਰਾ ਕੁਝ ਵਾਪਰਿਆ, ਜਿਹੜੀ ਗੁੰਡਾਗਰਦੀ ਤੁਸੀਂ ਦੇਖੀ ਹੈ, ਜਿਹੜੇ ਨੌਜਵਾਨ ਤੁਸੀਂ ਦੇਖੇ ਆ ਤਲਵਾਰਾਂ ਦੇ ਨਾਲ ਨੱਚਦੇ, ਜਾਂ ਸਾਰੀ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਜੋ ਕੁਝ ਵੀ ਚੰਦਭਾਨ ਦੇ ਵਿੱਚ ਹੋਇਆ ਤਾਂ ਉਹਦਾ ਜਿਹੜਾ ਮੁੱਖ ਕਾਰਨ ਹੈ, ਜਿਹੜਾ ਧੁਰਾ ਆ, ਉਹ ਇਹ ਇੱਕ ਨਾਲੀ ਹੈ। ਤਾਂ ਇੱਕ ਨਾਲੀ ਤੋਂ ਮਸਲਾ ਖੜਾ ਹੁੰਦਾ ਕਿੰਨਾ ਵਧਿਆ ਤੇ ਅੱਜ ਪੂਰੇ ਪਿੰਡ ਦਾ ਆਪਸ ਦੇ ਵਿੱਚ ਵੈਰ ਪੈ ਗਿਆ। ਕਈ ਪੁਲਿਸ ਵਾਲੇ ਜ਼ਖਮੀ ਹੋਏ, ਕਈ ਆਮ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਤੇ ਲੰਮੇ ਸਾਲਾਂ ਤੱਕ ਇਹ ਜਿਹੜੀ ਚੀਜ਼ ਹੈ ਇਹ ਆਪਸ ਦੇ ਵਿੱਚ ਲੋਕਾਂ ਨੂੰ ਭੜਕਾਉਂਦੀ ਰਹੇਗੀ। ਇੱਕ ਨਾਲੀ ਤੋਂ ਸ਼ੁਰੂ ਹੋਇਆ ਮਸਲਾ ਕਿ ਜਿਹੜਾ ਪਾਣੀ, ਗੰਦੇ ਪਾਣੀ ਨੂੰ ਲੈ ਕੇ ਮਸਲਾ ਸ਼ੁਰੂ ਹੁੰਦਾ ਚੰਦਭਾਨ ਪਿੰਡ ਦੇ ਵਿੱਚ, ਤੇ ਉਹ ਵੱਧਦਾ ਵੱਧਦਾ ਅੱਜ ਜਿਹੜਾ ਜਾਨ ਨਾ ਲੈਣ ਤੱਕ ਪਹੁੰਚ ਜਾਂਦਾ। ਇੱਕ ਦੂਸਰੇ ਵੱਲੋਂ ਜੋ ਕੁਝ ਅੱਜ ਕੀਤਾ ਗਿਆ ਤੁਹਾਨੂੰ ਸਾਰਾ ਦਿਖਾਇਆ, ਤਾਂ ਉਹਦਾ ਕਾਰਨ ਹੈ ਉਹ ਇੱਕ ਨਾਲੀ ਹੈ। ਤਾਂ ਇੱਕ ਛੋਟਾ ਜਿਹਾ ਮਸਲਾ ਕਿੱਡਾ ਵੱਡਾ ਬਣ ਗਿਆ। ਤਾਂ ਪਿੰਡਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਮਸਲੇ ਤਾਂ ਹੀ ਕਹਿੰਦੇ ਹੁੰਦੇ ਆ ਕਿ ਜਿਹੜੇ ਅਜਿਹੇ ਮਸਲਿਆਂ ਦੇ ਵੱਲ ਬੜਾ ਧਿਆਨ ਨਹੀਂ ਦੇਣਾ ਚਾਹੀਦਾ।
ਸਾਡੀ ਦਾਣਾ ਮੰਡੀ ਖਰਾਬ ਕਰ ਰਿਹਾ ਪਾਣੀ।
ਤਾਂ ਅੱਜ ਇਹ ਛੋਟਾ ਜਿਹਾ ਮਸਲਾ ਕਿੱਡਾ ਵੱਡਾ ਬਣ ਕੇ ਉੱਭਰਿਆ ਤੇ ਕਈ ਲੋਕਾਂ ਦਾ ਇਹਦੇ ਵਿੱਚ ਨੁਕਸਾਨ ਹੋਇਆ, ਪ੍ਰਸ਼ਾਸਨ ਦਾ ਨੁਕਸਾਨ ਹੋਇਆ, ਕਈ ਗੱਡੀਆਂ ਭੰਨੀਆਂ ਗਈਆਂ ਨੇ, ਬਹੁਤ ਕੁਝ ਹੋਇਆ। ਚੰਦਭਾਨ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਤਾਂ ਜਿਹੜਾ ਮੁੱਖ ਕਾਰਨ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਮੁੱਖ ਕਾਰਨ ਕੀ ਹੈ। ਤਾਂ ਮੁੱਖ ਕਾਰਨ ਇਹ ਨਾਲੀ ਹੈ, ਇੱਕ ਨਾਲੀ ਹੈ ਜਿਹੜੀ ਗੰਦੇ ਪਾਣੀ ਦੀ ਹੈ। ਲੋਕਾਂ ਦਾ ਕਹਿਣਾ ਕਿ ਉਹ ਸਰਪੰਚ ਦੇ ਵੱਲੋਂ ਜਿਹੜੀ ਉਹ ਬੰਦ ਕਰਵਾਈ ਗਈ ਸੀ, ਉਸ ਤੋਂ ਬਾਅਦ ਇਹ ਰੌਲਾ ਪੈਂਦਾ ਕਿ ਪਾਣੀ ਕਿੱਥੇ ਪਾਈਏ। ਉਸ ਤੋਂ ਬਾਅਦ ਇੱਕ ਧਰਨਾ ਲੱਗਦਾ ਤੇ ਧਰਨੇ ਤੋਂ ਬਾਅਦ ਜਿਹੜੀਆਂ ਸਾਰੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿਹੜੀ ਆਪਸ ਦੇ ਵਿੱਚ ਤਕਰਾਰ ਹੁੰਦਾ, ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਇੱਕ ਨਾਲੀ ਤੋਂ ਬਾਅਦ ਇੱਕ ਧਰਨਾ ਤੇ ਧਰਨੇ ਤੋਂ ਬਾਅਦ ਸ਼ਾਮ ਦੀਆਂ ਤਸਵੀਰਾਂ ਜੋ ਪਿੰਡ ਚੰਦਭਾਨ ਦੇ ਵਿੱਚ ਸਾਰਾ ਕੁਝ ਹੋਇਆ, ਕਈ ਲੋਕਾਂ ਦਾ ਉਹਦੇ ਵਿੱਚ ਨੁਕਸਾਨ ਹੋਇਆ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਚੰਦਭਾਨ ਪਿੰਡ ਦੇ ਵਿੱਚ ਮੁੱਖ ਕਾਰਨ ਤੁਹਾਡੇ ਤੱਕ ਪਹੁੰਚਾਇਆ। ਉਮੀਦ ਕਰਦੇ ਹਾਂ ਤੁਸੀਂ ਕਾਰਨ ਸਮਝੇ ਹੋਵੋਗੇ। ਲੋਕਾਂ ਦਾ ਕਹਿਣਾ ਕਿ ਜਿਹੜਾ ਜਾਤੀਵਾਦ ਦਾ ਰੌਲਾ ਇਹ ਨਹੀਂ ਹੈ, ਉਹ ਵੈਸੇ ਬਣਾਇਆ ਜਾ ਰਿਹਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਕਾਰਨ ਪਤਾ ਲੱਗਿਆ। ਦੇਖਦੇ ਲੋਕ ਟੀਵੀ, ਧੰਨਵਾਦ।